ਆ ਚੁੱਕੀ ਹਾਂ। ਪਿਛਲੇ ਵਲੌਗ 'ਚ ਤੁਸੀਂ ਆਹ ਦੇਖਿਆ, ਸਾਰਾ ਗਾਰਡਨ ਦਿਖਾਇਆ ਮੈਂ ਤੁਹਾਨੂੰ, ਗਾਰਡਨ 'ਚ ਰੱਖਣੇ ਵਾਲਾ ਫਰਨੀਚਰ ਆ। ਤੇ ਮੈਂ ਹੁਣ ਚੱਲਦੀ ਹਾਂ। ਆ ਵੀ ਦੇਖੋ, ਆਪਾਂ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਕਹੋਗੇ ਕਿ ਗਰੋਸਰੀ ਸਟੋਰ ਵਗੈਰਾ ਤੇ ਤਾਂ ਬਥੇਰੇ ਦਿਖਾਤੇ, ਹੁਣ ਐ ਨਾ ਸੋਚੇ ਕਿ ਕੈਨੇਡਾ 'ਚ ਚਾਦਰਾਂ ਨਹੀਂ ਹੈਗੀਆਂ ਤੇ ਕੁਸ਼ਨ ਪਏ ਆ, ਪਰਦੇ ਪਏ, ਸਾਰੇ ਦਿਖਾਉਂਦੀ ਹਾਂ। ਮੈਂ ਇਹ ਦੇਖ ਰਹੀ ਕਿ ਮੈਂ ਸ਼ੁਰੂ ਕਿੱਥੇ ਤੇ ਕਰਾਂ। ਇੱਧਰ ਸ਼ੁਰੂ ਕਰ ਲੈਂਦੀ ਹਾਂ। ਹਾਂ ਲੋ ਗਾਇਸ, ਹੁਣ ਆਪਾਂ ਇੱਧਰ ਦਾ ਬਣਾ ਲਈਏ ਸਾਰੇ ਦਾ। ਇੱਧਰ ਆਪਣਾ ਬੈੱਡ ਸ਼ੀਟ ਵਗੈਰਾ ਪਈਆਂ, ਸਾਰੀਆਂ ਦਿਖਾਉਂਦੀ ਹਾਂ ਮੈਂ। ਇੱਧਰ ਦਾ ਟੂਰ ਕਰਾ ਦੇਵਾਂ ਤੁਹਾਨੂੰ ਸਾਰਾ। ਇੱਥੇ ਸਾਰੇ ਕੁਸ਼ਨ ਪਏ ਆ, ਸਿਰਹਾਣੇ ਪਏ ਆ ਔਰ ਚਾਦਰਾਂ ਵੀ, ਬੈੱਡ ਸ਼ੀਟ ਵੀ ਪਈਆਂ ਏ। ਗਾਇਸ, ਆਹ ਪਤਾ ਨਹੀਂ ਆ ਕੰਬਲ ਜੇ, ਮੈਨੂੰ ਤਾਂ ਕੰਬਲੇ ਲੱਗਦੇ ਆ। ਲਓ, ਤੁਹਾਨੂੰ ਹੁਣ ਦਿਖਾਉਂਦੀ ਆ, ਇਹਨੂੰ ਉੱਪਰ ਕਰ ਲੈਂਦੀ ਆ। ਲਓ, ਹੁਣ ਦੇਖਣਾ ਸ਼ੁਰੂ ਕਰੋ ਤੁਸੀਂ। ਤੇ ਇਹ ਖੇਸ ਜੇ ਪਏ ਆ, ਪਤਾ ਨਹੀਂ ਇਹ ਕਾਹਦੇ ਵਾਸਤੇ ਆ, ਪਤਾ ਨਹੀਂ। ਜਿਹੜੀ ਚੀਜ਼ ਬਾਰੇ ਮੈਨੂੰ ਨਹੀਂ ਪਤਾ, ਮੈਂ ਨਹੀਂ ਦੱਸ ਸਕਦੀ, ਹਨਾ। ਤੋ ਇੱਧਰ ਆਪਣਾ ਇੱਧਰ ਪਤਾ ਨਹੀਂ ਕੀ ਫੋਲਡ ਕੀਤਾ ਹੋਇਆ ਦੋਸਤੋ, ਤੁਹਾਨੂੰ ਪਤਾ? ਇਹ ਤਾਂ ਦੇਖੋ ਪਤਾ ਹੈ, ਇਹ ਮੈਨੂੰ ਪਤਾ ਹੈ ਕਿ ਇਹ ਪਿੱਲੋ ਪਏ ਆ। ਇੱਧਰ ਗੋਲ ਜਿਹੇ ਪਿੱਲੋ ਪਏ ਆ। ਇਹ ਮਤਲਬ ਕਵਰ ਲੈਣੇ ਵਾਲੇ ਆ, ਦੇਖੀ ਜਾਓ ਤੁਸੀਂ। ਐ ਨਹੀਂ ਵੀ ਕੋਈ ਚੀਜ਼ ਹੈ ਨਹੀਂ, ਸਾਰਾ ਕੁਝ ਮਿਲਦਾ ਇੱਥੇ। ਸੌਫਟ ਪਏ ਆ ਸਾਰੇ, ਦੇਖੋ ਕੁਸ਼ਨ, ਸਰਾਣੇ ਦੇਖੋ ਗਾਇਸ ਤੁਸੀਂ, ਜੋ ਦੇਖਣ ਵਾਲੀ ਚੀਜ਼ ਆ। ਦੇਖੋ ਕਿੰਨੇ ਪਿਆਰੇ ਨਾ। ਔਰ ਹੈ ਵੀ ਇਹ ਉਨੱਤੀ ਡਾਲਰਾਂ ਦਾ ਹੈ। ਆਹ ਦੇਖੋ ਕਿੰਨਾ ਸੋਹਣਾ। ਇਹ ਮੈਂ ਮਸ਼ੀਨ 'ਚ ਗਾਇਸ ਧੋ ਵੀ ਹੋ ਜਾਂਦੇ ਆ। ਤੇ ਇੱਧਰ ਆਪਣਾ ਏਸੀ ਕੁਇਲਟ ਆ, ਜਦ ਕਿ ਜ਼ਰੂਰਤ ਨਹੀਂ ਪੈਂਦੀ ਇੱਥੇ ਏਸੀ ਕੁਇਲਟ ਲੈਣ ਦੀ ਇਸ ਮੌਸਮ 'ਚ, ਬਸ ਜੂਨ ਜੁਲਾਈ 'ਚ ਪੈਂਦੀ ਆ। ਤੇ ਆਹ ਕਵਰ ਆ ਸਾਰੇ। ਇੱਧਰ ਵੀ ਸਾਰੇ ਸਿਰਹਾਣੇ ਪਏ ਆ। ਇੱਥੇ ਤਾਂ ਇਹ ਚੀਜ਼ਾਂ ਦੀ ਜ਼ਰੂਰਤ ਪੈਂਦੀ ਗਰਮ ਇੱਦਾਂ ਦੇ। ਤੇ ਆ ਵੀ ਸਾਰੇ ਸਿਰਹਾਣੇ ਹੀ ਪਏ ਆ। ਇਹ ਤਾਂ ਬਹੁਤ ਹਾਰਡ ਜਿਹੇ ਪਏ ਆ, ਪਰ ਜੋ ਵੀ ਹੈ, ਜਿਵੇਂ ਇੰਡੀਆ 'ਚ ਚਾਦਰਾਂ ਆਪਾਂ ਨੂੰ ਹਨਾ, ਜਿਸ ਤਰ੍ਹਾਂ ਇਹ ਨਾ ਰੇਸ਼ਮੀ ਜਿਹੀ ਚਾਦਰਾਂ ਏ। ਮੈਂ ਤੁਹਾਨੂੰ ਇਹੀ ਗਾਈਡ ਕਰੂੰਗੀ ਕਿ ਆਪਣਾ ਚਾਦਰਾਂ ਦਾ ਤੁਸੀਂ ਇੰਡੀਆ ਤੋਂ ਹੀ ਲਿਆਇਆ ਕਰੋ। ਇੰਡੀਆ ਵਾਲੀਆਂ ਚਾਦਰਾਂ ਸੋਹਣੀਆਂ ਹੁੰਦੀਆਂ ਏ। ਤੇ ਇੱਥੇ ਸਲ ਹੈ ਤਾਂ ਪ੍ਰਿੰਟ ਵਧੀਆ ਸਾਰੇ, ਦੇਖੋ ਹਨਾ, ਦੇਖੋ ਜਿਵੇਂ ਉੱਪਰ ਕਿੰਨਾ ਸੋਹਣਾ ਲੱਗਦਾ ਪ੍ਰਿੰਟ ਆ ਵਾਲਾ, ਪਰ ਨਾ ਰੇਸ਼ਮੀ ਰੇਸ਼ਮੀ ਜਿਹੀਆਂ ਏ ਦੇ ਬੈੱਡ ਤੇ ਖੜਦੀਆਂ ਨਹੀਂ ਹੈਗੀਆਂ। ਇਸ ਕਰਕੇ ਮੈਂ ਤੁਹਾਨੂੰ ਐਡਵਾਈਸ ਕਰੂੰਗੀ ਕਿ ਚਾਦਰਾਂ ਔਰ ਗਰਮੀਆਂ ਦੇ ਕੱਪੜੇ ਤੁਸੀਂ ਜਿੰਨੇ ਇੰਡੀਆ ਤੋਂ ਲਿਆ ਸਕਦੇ ਹੋ ਲਿਆਓ। ਬਾਕੀ ਦੇਖੋ ਇਹ ਸਿਰਹਾਣੇ ਜਿਵੇਂ ਆ ਇੱਥੇ ਤੇ ਲੈ ਲਓ, ਇੱਥੇ ਵਧੀਆ ਹੁੰਦੇ ਆ।
ਪਿੱਲੋ ਇਹ ਬੜੇ ਸੌਫਟ ਹੁੰਦੇ ਆ। ਇੱਧਰ ਛੋਟੇ ਬੱਚਿਆਂ ਦੇ ਪਏ, ਉਹ ਵੀ ਦਿਖਾ ਦਿੰਨੀ ਮੈਂ ਤੁਹਾਨੂੰ। ਆਹ ਦੇਖੋ ਕਿੰਨੇ ਸੌਫਟ ਪਏ ਆ ਹਨਾ, ਬਹੁਤ ਪਿਆਰੇ ਲੱਗਦੇ ਆ। ਔਰ ਹੁਣ ਉਧਰ ਚੱਲਦੇ, ਕੁਸ਼ਨ ਪਏ ਆ ਉਧਰ ਹਨਾ। ਤੇ ਆ ਸਾਰੇ ਨਹੀਂ ਕੁਸ਼ਨ ਨਹੀਂ ਪਏ ਹੈਗੇ, ਇਹ ਵੀ ਇਹ ਵੀ ਮੈਨੂੰ ਲੱਗਦਾ ਕੁਆਲਿਟੀ ਲੱਗਦੇ ਆ ਮੈਨੂੰ ਤਾਂ। ਤੇ ਹੁਣ ਆਪਾਂ ਚੱਲਦੇ ਆ। ਆਹ ਤਾਂ ਇੰਨੇ ਬੇਕਾਰ ਆ ਨਾ, ਮੈਂ ਲੈ ਲਿਆ ਸੀ ਇੱਕ, ਮੈਨੂੰ ਤਾਂ ਇੰਨਾ ਔਖਾ ਕਰਿਆ ਪਲੇਨ 'ਚ ਨਾ, ਮੈਂ ਨਹੀਂ ਹੁਣ ਲੈ ਕੇ ਜਾਣਾ ਇਹਨੂੰ। ਇੱਕ ਦਵਿਧਾ ਲੈ, ਮੈਂ ਕਿਤੇ ਚੁੰਨੀ ਪਈ ਆ, ਉਹਦਾ ਸ਼ੋਅ ਜੀ ਬਣਾਈ ਹੋਈ ਆ। ਲਓ ਜੀ, ਇੱਧਰ ਵੀ ਪਿੱਲੋ ਪਏ ਆ, ਬੀਬਾ ਆਰਾਮ ਨਾਲ ਸੁੱਤੀ ਪਈ ਆ। ਤੇ ਇੱਧਰ ਹੁਣ ਫੇਰ ਫਰਨੀਚਰ ਹੀ ਆ ਗਿਆ ਇੱਧਰ ਸਾਰਾ ਹਨਾ। ਇਹ ਹੁਣ ਦੋ ਦਾ ਬਣਾ ਦਿੰਨੀ ਆ, ਉਹਦਾ ਬਣਾ ਦਿੰਨੀ ਆ ਤੇ ਇੱਕ ਇਹਦਾ ਬਣਾ ਦਿੰਨੀ ਆ। ਇਹ ਬੈੱਡ ਬੱਚਿਆਂ ਵਾਸਤੇ ਹੋਊਗਾ, ਜਿਵੇਂ ਬੱਚੇ ਗਿਰ ਨਹੀਂ ਜਾਂਦੇ ਛੋਟੇ ਬੱਚੇ, ਉਹਨਾਂ ਵਾਸਤੇ ਹੋਊਗਾ। ਮੈਂ ਤਾਂ ਆਈਡੀਆ ਹੀ ਲਾ ਰਹੀ ਹਾਂ, ਬਾਕੀ ਤੁਸੀਂ ਦੱਸ ਦਿਓ। ਇੱਧਰ ਵੀ ਗੋਲ ਗੋਲ ਜਿਹੇ ਸਿਰਹਾਣੇ ਪਏ ਆ, ਸਾਰੇ ਬੈੱਡ ਪਏ ਆ, ਦੇਖੋ ਕਿੰਨੇ ਸੋਹਣੇ ਸੋਹਣੇ ਬੈੱਡ ਪਏ ਆ। ਸਿੰਪਲ ਜਿਹੇ ਲੱਗਦੇ ਆ, ਪਰ ਹੈ ਬੜੇ ਐਕਸਪੈਂਸਿਵ, ਪੰਜ ਛੇ ਸੌ ਡਾਲਰ ਦਾ ਇਹ। ਆਹ ਦੇਖੋ ਚੌੜਾਈ ਵੀ ਕਿੰਨੀ ਸੋਹਣੀ ਆ, ਸੋਹਣੇ ਲੱਗਦੇ ਆ। ਦੇਖੀ ਜਾਓ ਤੁਸੀਂ, ਸਾਰੇ ਦਿਖਾ ਦਿੰਦੀ ਹਾਂ ਤੁਹਾਨੂੰ। ਇਹ ਵਿਚਾਰੇ ਜਦੋਂ ਕੋਈ ਗੈਸਟ ਰਹਿਣ ਆ ਜਾਂਦਾ ਮੇਰੇ ਵਰਗਾ ਛੇ ਸੱਤ ਮਹੀਨੇ ਵਾਸਤੇ, ਉਹਨਾਂ ਨੂੰ ਦੇ ਦਿੰਦੇ ਆ। ਬਟ ਮੈਨੂੰ ਤਾਂ ਸੋਹਣਾ ਬੈੱਡ ਦਿੱਤਾ ਹੋਇਆ ਸਾਡੀ ਸਿਸਟਰ ਨੇ। ਜਿਹੜੇ ਵਿਚਾਰੇ ਮੁੰਡੇ ਨਿਆਣੇ ਆ ਜਾਂਦੇ ਉਹਨਾਂ ਵਾਸਤੇ ਲਾ ਦਿੰਦੇ ਗੁੰਜਿਆਂ 'ਚ, ਕੈਨੇਡਾ ਹੋਏ ਕੈਨੇਡਾ ਹੋਏ ਕੈਨੇਡਾ ਹੋਏ। ਤੇ ਇੱਧਰ ਸੋਫਾ ਬੜਾ ਸੋਹਣਾ ਪਿਆ, ਆਰਾਮਦਾਇਕ ਆ, ਬੈਠ ਕੇ ਤੁਸੀਂ ਟੀਵੀ ਦੇਖੋ, ਰਿਲੈਕਸ ਕਰੋ। ਇਹ ਰਿਲੈਕਸ ਵਾਲਾ ਨਹੀਂ ਹੈਗਾ, ਇਹ ਰਿਲੈਕਸ ਵਾਲਾ ਹੈ। ਜਿਵੇਂ ਕੁਰਸੀ ਨਹੀਂ ਹੈਗੀ ਹਿੱਲਣੇ ਵਾਲੀ, ਸਾਡੇ ਕੋਲ ਹੈਗੀ ਸੀ ਪਰ ਉਹ ਚੁੱਭਦੀ ਬਹੁਤ ਸੀ। ਤੇ ਬਾਕੀ ਆਹ ਚੀਜ਼ ਮੈਨੂੰ ਬਹੁਤ ਪਸੰਦ ਆਈ ਹੈ। ਆਹ ਦੇਖੋ, ਇਹ ਬੱਚਿਆਂ ਵਾਸਤੇ ਨਾ, ਮੈਂ ਤਾਂ ਆਪਣੇ ਜਵਾਕਾਂ ਦੇ ਬੱਚੇ ਵਾਸਤੇ ਇਹੋ ਜਿਹਾ ਬੈੱਡ ਲਊਂਗੀ। ਸੁਪਨੇ ਲੈਣੇ ਚ ਕਿਆ ਅੱਜ ਹੋਣਗੇ ਪੂਰੇ, ਪ੍ਰਮਾਤਮਾ ਨੇ ਸਾਰੇ ਸੁਪਨੇ ਪੂਰੇ ਕੀਤੇ ਆ। ਇੱਧਰ ਦੋਸਤੋ ਮੈਟ ਪਏ ਆ, ਗਲੀਚੇ, ਕਾਰਪੇਟ, ਜੋ ਵੀ ਤੁਸੀਂ ਕਹਿੰਦੇ ਆ ਆਪਣੀ ਆਪਣੀ ਭਾਸ਼ਾ ਵਿੱਚ, ਤੇ ਬਹੁਤ ਸੋਹਣੇ ਪਏ ਆ। ਇੱਧਰ ਵੀ ਮੈਟ ਬੜੇ ਜ਼ਬਰਦਸਤ ਪਏ, ਪ੍ਰਿੰਟਡ ਵੀ ਬਹੁਤ ਸੋਹਣੇ ਪਏ ਆ। ਇੱਧਰ ਆਪਾਂ ਸਾਰਾ ਬਣਾ ਲਿਆ ਏ ਤੇ ਹੁਣ ਚੱਲਦੇ ਆ ਇੱਧਰਲੀ ਸਾਈਡ ਚੱਲਦੇ ਆ। ਸੋ ਇੱਧਰ ਵੀ ਸਾਰੇ ਸੋਫੇ ਹੀ ਪਏ ਆ। ਦੱਸੋ ਕਿਹੜਾ ਪਸੰਦ ਆ ਤੁਹਾਨੂੰ? ਮੈਨੂੰ ਪਤਾ ਕਿਹੜਾ ਪਸੰਦ ਆ? ਨਹੀਂ, ਮੈਨੂੰ ਆ ਨਹੀਂ ਪਸੰਦ ਬਿਲਕੁਲ ਵੀ। ਆ ਵੀ ਸੋਹਣਾ ਹੈ। ਮੈਨੂੰ ਜਿਹੜਾ ਆਰਾਮਦਾਇਕ ਜਿਹਾ ਹੋਵੇ ਨਾ, ਸੋਹਣਾ ਲੱਗਦਾ। ਆ ਵੀ ਨਹੀਂ ਸੋਹਣਾ ਹੈਗਾ। ਡਾਈਨਿੰਗ ਟੇਬਲ ਬਹੁਤ ਪਿਆਰਾ ਪਿਆ। ਆ ਵੀ ਠੀਕ ਹੈ ਬਸ ਸ਼ੋਅ ਵਾਸਤੇ। ਤੇ ਆ ਗਾਇਸ ਕੁਰਸੀਆਂ ਦੇਖ ਲਓ, ਕੁਰਸੀਆਂ ਦੇਖ ਲਓ ਪਹਿਲਾਂ ਤੁਸੀਂ। ਨਾਲ ਦੇ ਨਾਲ ਡਾਲਰ ਲਿਖੇ ਹੋਏ, ਆਪਣੇ ਆਪ ਪੜ੍ਹੀ ਜਾਓ। ਇਹ ਕੰਫਰਟੇਬਲ ਜੀ ਨਹੀਂ ਹੈਗੀਆਂ ਇਹ, ਵੈਸੇ ਮੈਨੂੰ ਲੱਗਦਾ ਨਾ ਜਿਸ ਤਰ੍ਹਾਂ ਵੈਸੇ ਹੀ ਬੈਠਣ ਨੂੰ ਆ, ਜਿਵੇਂ ਲੈਪਟਾਪ ਚਲਾਉਂਦੇ ਨੇ, ਪੜ੍ਹਨਾ ਏ ਸਟ੍ਰੇਟ ਬੈਠ ਕੇ। ਲਓ ਜੀ, ਆਪਾਂ ਤੁਹਾਨੂੰ ਇੱਧਰ ਵੀ ਦਿਖ- ਇਹ ਵੀ ਆਪਣਾ ਇਸ ਤਰ੍ਹਾਂ ਪਤਾ ਨਹੀਂ ਕਿਚਨ 'ਚ ਰੱਖ ਸਕਦੇ ਆ, ਪੜ੍ਹ ਪੜ੍ਹਾਈ ਕਰ ਸਕਦੇ ਆ, ਮਤਲਬ ਸਟ੍ਰੇਟ ਬੈਠਣੇ ਕੰਫਰਟੇਬਲ ਜਿਹਾ ਨਹੀਂ ਹੈਗੇ। ਸਾਰਾ ਫਰਨੀਚਰ ਪਿਆ। ਚਲੋ ਇੱਧਰ ਦਿਖਾ ਦਿੰਦੇ ਤੁਹਾਨੂੰ ਡਰਾਅ ਵਗੈਰਾ। ਹੈ ਤਾਂ ਅੱਕ ਟੱਕ ਜਿਹੀ ਆ, ਅੱਕ ਟੱਕ ਮੀਨਸ ਐਸੇ ਵੈਸੇ ਹੀ। ਚਲੋ ਸੋਹਣੇ ਆ, ਕੋਈ ਨਹੀਂ। ਅਸੀਂ ਹੁਣ ਉੱਥੇ ਆਪਣਾ ਘਰ ਦੇ ਬਣਾਏ ਹੋਏ ਆ, ਤਾਂ ਕਰਕੇ ਸਾਨੂੰ ਹਲਕੇ ਜਿਹੇ ਲੱਗਦੇ ਆ। ਇੱਧਰ ਵੀ ਦੇਖ ਲਈਏ ਕੀ ਆ ਹਨਾ, ਸਪੇਸ ਤਾਂ ਬਹੁਤ ਆ, ਇਹ ਤਾਂ ਵਧੀਆ ਲੱਗਦਾ। ਕੁਰਸੀਆਂ ਉੱਪਰ ਵੀ ਪਈਆਂ ਸਾਰੀਆਂ। ਸਾਰਾ ਫਰਨੀਚਰ ਹਾਊਸ ਮੈਂ ਤੁਹਾਨੂੰ ਦਿਖਾਤਾ। ਆ ਵੀ ਟੇਬਲ ਦੇਖ ਲਓ। ਹਾਂ, ਇਦਾਂ ਦੀਆਂ ਇਹ 'ਚ ਕੋਈ ਹੈ ਹੀ ਨਹੀਂ ਮੈਨੂੰ। ਸੋ ਇਹ ਅਲਮੀਰਾ ਵਗੈਰਾ ਦੇਖ ਲਓ।
ਇਹਦਾ ਕੀ ਫਾਇਦਾ ਹਨਾ, ਜਿਹੜੇ ਗਲਾਸ ਵਾਲੀਆਂ ਹੁੰਦੀਆਂ ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਮੈਨੂੰ ਸਾਰਾ ਸਮਾਨ ਦਿਖਦਾ, ਮੈਨੂੰ ਨਹੀਂ ਸੋਹਣੀਆਂ ਲੱਗਦੀਆਂ। ਦੇਖੋ, ਜੋ ਮੈਨੂੰ ਨਹੀਂ ਸੋਹਣੀਆਂ ਲੱਗਦੀਆਂ ਉਹ ਤਾਂ ਮੈਂ ਕਹੂੰਗੀ ਮੈਨੂੰ ਨਹੀਂ ਸੋਹਣੀਆਂ ਲੱਗਦੀਆਂ ਜੀ। ਸੋ ਮੈਂ ਤੁਹਾਨੂੰ ਸਾਰਾ ਫਰਨੀਚਰ ਇੱਧਰਲਾ ਵੀ ਦਿਖਾਤਾ। ਇੱਦਾਂ ਜੇ ਜ਼ਿਆਦਾ ਜ਼ਿਆਦਾ ਟਾਈਮ ਲੱਗਿਆ ਤਾਂ ਬਹੁਤ ਟਾਈਮ ਲੱਗ ਜਾਣਾ। ਚੱਲਦੇ ਹਾਂ ਆਪਾਂ। ਇਹ ਕਿੰਨੀ ਹਾਰਡ ਆ ਇਹਦਾ। ਇਹ ਕਿਆ ਚੀਜ਼ ਆ ਬਾਈ? ਅੱਧਾ ਤਾਂ ਪਤਾ ਹੀ ਨਹੀਂ ਕਿਆ ਚੀਜ਼ ਹੈ। ਦੇਖੀ ਜਾਓ ਬਸ ਤੁਸੀਂ। ਆਹ ਕੀ ਆ? ਸੋਹਣੇ ਆ। ਹੁਣ ਇੱਧਰ ਚੱਲਦੇ ਆ। ਇਹ ਵੀ ਫਰਨੀਚਰ ਹੈ ਇੱਧਰ। ਘੁੰਮਣ ਵਾਲੀਆਂ ਕੁਰਸੀਆਂ ਪਈਆਂ, ਪਰ ਇੱਥੇ ਘੁੰਮਦਾ ਤਾਂ ਕੋਈ ਹੈ ਨਹੀਂ, ਸਾਰਿਆਂ ਨੂੰ ਖੜ ਕੇ ਕੰਮ ਕਰਨਾ ਪੈਂਦਾ। ਪਰ ਦੇਖਣੇ ਵਿੱਚ ਕੀ ਹਰਜ ਹੈ ਦੋਸਤੋ? ਜਿਸ ਤਰ੍ਹਾਂ ਗੇਮ ਗੂਮ ਨਹੀਂ ਖੇਡਦੇ ਬੱਚੇ ਘਰਾਂ ਵਿੱਚ ਰੱਖਣੇ, ਇੱਥੇ ਤਾਂ ਆਫਿਸ ਵਾਲੇ ਵੀ ਵਿਚਾਰੇ ਖੜ ਕੇ ਕੰਮ ਕਰਦੇ ਆ। ਬਹੁਤ ਹਾਰਡ ਵਰਕ ਕਰਦੇ ਇੱਥੇ ਸਾਰੇ। ਚਲੋ ਦਿਖਾ ਦਿੰਦੀ ਆ ਮੈਂ ਤੁਹਾਨੂੰ। ਕੁਰਸੀ ਇੱਕ ਸੇ ਇੱਕ ਬੜਕਰ ਹੈ, ਬੈਠ ਕੇ ਤੁਹਾਨੂੰ ਫੁੱਲ ਨਜ਼ਾਰੇ ਆਉਣੇ ਨੇ, ਪਰ ਬੈਠਣ ਦਾ ਟਾਈਮ ਨਹੀਂ ਹੈਗਾ ਹੈ ਕੈਨੇਡਾ 'ਚ। ਕਿਸੇ ਨੂੰ ਬੈਠਣ ਦਾ ਟਾਈਮ ਤਾਂ ਮੈਨੂੰ ਨਹੀਂ ਹੈ। ਕੈਨੇਡਾ 'ਚ ਤਾਂ ਕਿਆ ਹੋਣਾ, ਬੈਠਣ ਦਾ ਟਾਈਮ ਤਾਂ ਮੈਨੂੰ ਨਹੀਂ ਹੈਗਾ। ਮੈਂ ਸੋਚਦੀ ਹਾਂ ਕਿ ਜਿੰਨਾ ਟਾਈਮ ਹੈ ਮੈਂ ਸਾਰਾ ਵਲੋਗ ਬਣਾ ਲਵਾਂ, ਕਵਰ ਕਰ ਲਵਾਂ, ਆਹ ਵੀ ਕਰ ਲਵਾਂ, ਉਹ ਵੀ ਕਰ ਲਵਾਂ, ਆਹ ਵੀ ਕਰ ਲਵਾਂ। ਸੋ ਇੱਧਰ ਇਹ ਸ਼ੋ ਪੀਸ ਜੇ ਆ, ਸਜਾਵਟ ਵਾਸਤੇ ਸਮਾਨ ਵਗੈਰਾ, ਡੈਕੋਰੇਟ ਆਪਣਾ ਘਰ ਨੂੰ ਰੱਖਣਾ ਹੋਵੇ। ਇਹ ਵੀ ਸਾਰਾ ਫਰਨੀਚਰ ਹੀ ਪਿਆ ਹੈ। ਹੁਣ ਆਪਾਂ ਚੱਲਦੇ ਹਾਂ ਇੱਧਰ ਬੈੱਡ ਸ਼ੀਟ ਤੋਂ। ਇੱਧਰ ਵੀ ਬੈੱਡ ਜਿਹੜੇ ਪਏ ਉਹ ਵੀ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ। ਦੋ ਸੌ ਦਸ ਦਾ, ਦੋ ਸੌ ਦਸ ਡਾਲਰ ਦਾ ਪ੍ਰਾਈਸ। ਦੇਖੀ ਜਾਓ ਤੁਸੀਂ ਸਾਰੇ। ਸਾਰਾ ਮੈਂ ਤੁਹਾਨੂੰ ਘੁੰਮ ਕੇ ਦਿਖਾਤਾ। ਹੁਣ ਚੱਲਦੇ ਹਾਂ ਆਪਾਂ ਬਾਹਰ।